ਠੇਠ ਪੰਜਾਬੀ ਦੀ ਪਹਿਲੀ ਕਿਤਾਬ। ਦੇਖੋ, ਊੜਾ ਅੰਗਰੇਜ਼ੀ ਵਿੱਚ ਵੀ ਲਿਖਿਆ ਹੈ। ਬੱਚਿਆਂ ਨੂੰ ਅੱਖਰ ਲਿਖਣ ਦਾ ਢੰਗ ਸਿਖਾਇਆ ਗਿਆ। ਘਨੌੜਾ, ਦੁਲਾਵਾਂ, ਲਗਾ ਮਾਤਰਾ, ਆਵਾਜ਼ਾਂ ਪਛਾਣੋ, ਘਰੇਲੂ ਜਾਨਵਰ, ਜੰਗਲੀ ਜਾਨਵਰ, ਪੰਜਾਬ ਦੇ ਜਨੌਰ। ਦੇਖੋ, ਰਿਸ਼ਤੇ ਨਾਤਿਆਂ ਬਾਰੇ ਵੀ ਦੱਸਿਆ ਗਿਆ ਕਿ ਕੌਣ ਕਿਸ ਦਾ ਕੀ ਲੱਗਦਾ ਹੈ। ਤੋਲ ਬਾਰੇ, ਮਿਣਤੀ ਬਾਰੇ ਵੀ ਦੱਸਿਆ ਗਿਆ ਇਹਦੇ ਵਿੱਚ। ਅੱਠ ਚੌਲਾਂ ਦੀ ਇੱਕ ਰੱਤੀ, ਅੱਠ ਰੱਤੀਆਂ ਦਾ ਇੱਕ ਮਾਸਾ, ਬਾਰਾਂ ਮਾਸਿਆਂ ਦਾ ਇੱਕ ਤੋਲਾ, ਪੰਜ ਤੋਲਿਆਂ ਦੀ ਛਟਾਂਕ। ਪੰਜਾਬ ਦੇ ਖਿੱਤੇ, ਦਰਿਆ, ਪੰਜਾਬ ਦੀਆਂ ਫਸਲਾਂ, ਪੰਜਾਬ ਦੇ ਰੁੱਖ, ਪੰਜਾਬ ਦੇ ਵਿਰਸੇ ਬਾਰੇ ਵੀ ਦੱਸਿਆ ਗਿਆ। ਇੱਥੋਂ ਤੱਕ ਕਿ ਛੋਟੀ ਛੋਟੀਆਂ ਕਹਾਣੀਆਂ ਵੀ ਨੇ ਇਹਦੇ ਵਿੱਚ।